ਕਰਨੀ ਚਾਹੂੰਗਾ, ਕਿਉਂਕਿ ਇੰਨੇ ਸੋਹਣੇ ਪ੍ਰੋਗਰਾਮ ਆਰਗੇਨਾਈਜ਼ ਕਰਨ ਦੇ ਵਿੱਚ ਪੰਜਾਬ ਸਰਕਾਰ ਦਾ ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਉਹਦਾ ਬਹੁਤ ਵੱਡਾ ਯੋਗਦਾਨ ਹੁੰਦਾ, ਕਿਉਂਕਿ ਇੰਨੇ ਇੰਨੇ ਦਿਨ ਤੱਕ ਇਹ ਪ੍ਰੋਗਰਾਮਾਂ ਨੂੰ ਆਰਗੇਨਾਈਜ਼ ਕਰਨਾ, ਸੁਚਾਰੂ ਰੂਪ 'ਚ ਚਲਾਉਣਾ, ਹਰ ਤਰ੍ਹਾਂ ਦੀ ਫੈਸਿਲਿਟੀ ਪ੍ਰੋਵਾਈਡ ਕਰਨਾ। ਸੋ ਇਸ ਗੱਲ ਲਈ ਮੈਂ ਸਭ ਤੋਂ ਪਹਿਲਾਂ ਮੁਬਾਰਕਬਾਦ ਦਿੰਦਾ ਡੀਸੀ ਮੈਡਮ ਨੂੰ, ਜਿਹੜੇ ਸਾਡੇ ਵਿੱਚ ਪ੍ਰੀਤੀ ਯਾਦਵ ਜੀ, ਤੇ ਉਹਨਾਂ ਦੇ ਨਾਲ ਐਸਐਸਪੀ ਨਾਨਕ ਸਿੰਘ ਜੀ ਨੂੰ, ਜੋ ਪਟਿਆਲਾ ਤੋਂ ਨੇ, ADC RD rural development Anuprita Johal ਜੀ ਨੂੰ, ਤੇ ਜਿੰਨੇ ਵੀ ਸਾਡੇ ਪੁਲਿਸ ਦੇ ਹੋਰ ਕਰਮਚਾਰੀ ਅੱਜ ਉਰੇ ਡਿਊਟੀ ਨਿਭਾ ਰਹੇ ਨੇ, ਸਾਡੇ ਪ੍ਰਸ਼ਾਸਨ ਦੇ ਹੋਰ ਵੱਡੇ ਛੋਟੇ ਅਧਿਕਾਰੀ ਅੱਜ ਉਹ ਆਪਣੀ ਡਿਊਟੀ ਨਿਭਾ ਰਹੇ ਨੇ। ਤੁਹਾਡੀ ਮਿਹਨਤ ਨੂੰ ਸੱਚੇ ਪਾਤਸ਼ਾਹ ਬੂਰ ਪਾਵੇ। ਇਹ ਪ੍ਰੋਗਰਾਮ ਸਾਡਾ ਜਿਵੇਂ ਆਪਾਂ ਪਹਿਲਾਂ ਕਾਮਯਾਬ ਕੀਤਾ ਸੀ, ਹੁਣ ਵੀ ਸਾਡਾ ਇਹ ਪ੍ਰੋਗਰਾਮ ਅਸੀਂ ਬਹੁਤ ਵੱਡੇ ਸਤਰ ਦੇ ਉੱਤੇ ਕਾਮਯਾਬ ਕਰੀਏ ਔਰ ਇਹਦੀਆਂ ਧੁੰਮਾਂ ਦੇਸ਼ਾਂ ਵਿਦੇਸ਼ਾਂ ਤੱਕ ਪਾਈਏ। ਸੋ ਮੇਰੀ ਤੁਹਾਨੂੰ ਜਿੱਥੇ ਅੱਜ ਅਸੀਂ ਇਸ ਪ੍ਰੋਗਰਾਮ ਦੇ ਇਨੌਗੂਰੇਸ਼ਨ ਤੇ being Rural Development and Panchayati Raj Minister, Tourism and Culture Department Minister ਹੋਣ ਦੇ ਨਾਤੇ ਜਿੱਥੇ ਮੈਨੂੰ ਅੱਜ ਤੁਹਾਡੇ ਸੰਗਤ ਦੇ ਰੂਬਰੂ ਹੋ ਕੇ ਤੁਹਾਡੇ ਚਰਨ ਪਰਸਣ ਦਾ ਮੌਕਾ ਮਿਲਿਆ, ਮੈਂ ਤਹਿ ਦਿਲ ਦੀ ਗਹਿਰਾਈ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਤੁਸੀਂ ਐਡੀ
प्रॉपर्टी बेचने और खरीदने के लिए संपर्क करें फेयर डील प्रॉपर्टीज।